ਇਨਸਾਨ ਪੈਸਾ ਕਿਉਂ ਕਮਾਉਂਦਾ ਹੈ? ਤਾਂ ਜੋ ਔਖੇ ਸਮੇਂ ਪੈਸਾ ਉਸ ਦੇ ਕੰਮ ਆ ਸਕੇ। ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਆ Punjabi Jeevan ਚੈਨਲ ਨਾਲ। ਮੈਂ ਜੀਵਨਜੋਤ ਕੌਰ ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਪੈਸੇ ਬਾਰੇ। ਅੱਜ ਕੱਲ੍ਹ ਹਰ ਕਿਸੇ ਦੀ ਪੈਸਾ ਬਣਾਉਣ ਪਿੱਛੇ ਦੌੜ ਲੱਗੀ ਹੋਈ ਹੈ। ਕੀ ਪੈਸਾ ਇੰਨਾ ਜ਼ਰੂਰੀ ਹੈ? ਜੀ ਹਾਂ, ਪੈਸਾ ਜ਼ਰੂਰੀ ਵੀ ਹੈ, ਕਿਉਂਕਿ ਪੈਸੇ ਬਿਨਾਂ ਵੀ ਦੁਨੀਆਂਦਾਰੀ ਨਹੀਂ ਚੱਲਦੀ। ਅੱਜ ਕੱਲ੍ਹ ਦੇ ਮਹਿੰਗਾਈ ਦੇ ਜ਼ਮਾਨੇ ਵਿੱਚ ਪੈਸੇ ਬਿਨਾਂ ਜਿਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਪਰ ਅਸੀਂ ਪੈਸੇ ਪਿੱਛੇ ਇੰਨਾ ਵੀ ਨਾ ਦੌੜੀਏ ਕਿ ਆਪਣੇ ਬਾਰੇ ਵੀ ਭੁੱਲ ਜਾਈਏ। ਅੱਜ ਮੈਂ ਤੁਹਾਨੂੰ ਇੱਕ ਅੱਖੀਂ ਦੇਖੀ ਕਹਾਣੀ ਸੁਣਾ ਰਹੀ ਹਾਂ। ਇੱਕ ਇਨਸਾਨ ਜੋ ਆਪਣੀ ਸਾਰੀ ਜ਼ਿੰਦਗੀ ਪੈਸੇ ਪਿੱਛੇ ਹੀ ਭੱਜਿਆ ਫਿਰਦਾ ਰਿਹਾ। ਉਸਨੇ ਆਪਣੇ ਬਾਰੇ ਬਿਲਕੁਲ ਵੀ ਨਾ ਸੋਚਿਆ, ਨਾ ਆਪਣੇ ਖਾਣ ਪੀਣ, ਨਾ ਸੌਣ, ਨਾ ਆਰਾਮ ਕਰਨ ਬਾਰੇ ਕਦੇ ਸੋਚਿਆ ਤੇ ਨਾ ਹੀ ਆਪਣੇ ਪਰਿਵਾਰ ਨਾਲ ਬੈਠਣ ਬਾਰੇ ਕਦੇ ਸੋਚਿਆ। ਜੇ ਸੋਚਿਆ, ਸਿਰਫ ਪੈਸਾ ਕਮਾਉਣ ਬਾਰੇ। ਉਸਨੇ ਸਿਰਫ ਪੈਸਾ ਕਮਾਉਣ ਵੱਲ ਹੀ ਧਿਆਨ ਦਿੱਤਾ। ਇੱਕ ਦਿਨ ਉਸਨੂੰ ਥੋੜ੍ਹੀ ਤਕਲੀਫ ਹੋਈ। ਉਸਨੇ ਉਦੋਂ ਵੀ ਆਪਣੇ ਬਾਰੇ ਨਾ ਸੋਚਿਆ ਤੇ ਮੈਡੀਕਲ ਸਟੋਰ ਤੋਂ ਦਵਾਈ ਲਿਆ ਕੇ ਖਾ ਲਈ। ਫਿਰ ਆਪਣੇ ਪੈਸੇ ਬਣਾਉਣ ਬਾਰੇ ਧਿਆਨ ਦੇਣ ਲੱਗਿਆ। ਦੂਸਰੀ ਵਾਰ ਸਰੀਰ ਨੂੰ ਜ਼ਿਆਦਾ ਤਕਲੀਫ ਹੋਈ। ਜਦੋਂ ਉਸ ਨੂੰ ਡਾਕਟਰ ਕੋਲ ਲਿਜਾਇਆ ਗਿਆ ਤਾਂ ਡਾਕਟਰ ਨੇ ਦੱਸਿਆ ਕਿ ਉਹ ਕੈਂਸਰ ਦੀ ਆਖਰੀ ਸਟੇਜ ਤੇ ਹੈ, ਹੁਣ ਉਸ ਦਾ ਇਲਾਜ ਸੰਭਵ ਨਹੀਂ। ਉਸ ਨੇ ਪੈਸਾ ਤਾਂ ਬਹੁਤ ਕਮਾਇਆ ਸੀ, ਪਰ ਆਪਣੇ ਘਰ ਗਿਆ ਤੇ ਆਪਣੇ ਪੈਸਿਆਂ ਦਾ ਇੱਕ ਬੈਗ ਭਰ ਲਿਆ ਤੇ ਉਹ ਉਸ ਹਸਪਤਾਲ ਵਿੱਚ ਉਸ ਡਾਕਟਰ ਦੇ ਪੈਰਾਂ ਵਿੱਚ ਪੈ ਗਿਆ ਅਤੇ ਉਸ ਨੂੰ ਕਿਹਾ ਕਿ ਮੇਰੇ ਕੋਲ ਬਹੁਤ ਪੈਸਾ ਹੈ, ਤੁਸੀਂ ਸਾਰੇ ਪੈਸੇ ਲੈ ਲਵੋ ਤੇ ਮੈਨੂੰ ਬਚਾ ਲਵੋ। ਡਾਕਟਰ ਨੇ ਉਸ ਨੂੰ ਕਿਹਾ, ਤੁਹਾਡੀ ਬਿਮਾਰੀ ਦੀ ਇਹ ਆਖਰੀ ਸਟੇਜ ਹੈ, ਹੁਣ ਕੁਝ ਨਹੀਂ ਹੋ ਸਕਦਾ, ਹੁਣ ਤੁਹਾਨੂੰ ਕੋਈ ਨਹੀਂ ਬਚਾ ਸਕਦਾ, ਹੁਣ ਤੁਹਾਡੇ ਕੋਲ ਸਮਾਂ ਬਹੁਤ ਘੱਟ ਹੈ। ਜਦੋਂ ਉਸ ਆਦਮੀ ਨੇ ਇਹ ਗੱਲ ਸੁਣੀ ਤਾਂ ਉਹ ਆਪਣੇ ਆਪ ਤੋਂ ਬਾਹਰ ਹੋ ਗਿਆ ਤੇ ਉਹ ਗੁੱਸੇ ਵਿੱਚ ਆਪਣੇ ਬੈਗ ਵਿੱਚੋਂ ਪੈਸੇ ਕੱਢ-ਕੱਢ ਕੇ ਫਰਸ਼ ਤੇ ਸੁੱਟਣ ਲੱਗਿਆ। ਲੋਕ ਉਸ ਨੂੰ ਦੇਖ ਕੇ ਹੈਰਾਨ ਹੋ ਰਹੇ ਸਨ। ਉਹ ਕਹਿ ਰਹੇ ਸਨ, ਜਿਸ ਪੈਸੇ ਦੇ ਲਈ ਮੈਂ ਸਾਰੀ ਉਮਰ ਦੌੜਦਾ ਰਿਹਾ, ਉਹ ਅੱਜ ਮੇਰੇ ਕਿਸੇ ਕੰਮ ਨਹੀਂ ਹੈ। ਮੈਂ ਇਸ ਪੈਸੇ ਦਾ ਕੀ ਕਰਨਾ ਜੋ ਮੇਰੀ ਜ਼ਿੰਦਗੀ ਨਹੀਂ ਬਚਾ ਸਕਦਾ।
ਇਸ ਕਰਕੇ ਸਾਨੂੰ ਸਮਾਂ ਰਹਿੰਦੇ ਹੀ ਪਰਮਾਤਮਾ ਦੇ ਨਾਮ ਨਾਲ ਜੁੜਨਾ ਚਾਹੀਦਾ ਹੈ। ਉਹ ਪਰਮਾਤਮਾ ਕਈ ਵਾਰ ਸਾਡੀ ਜ਼ਿੰਦਗੀ ਵਿੱਚ ਇਹੋ ਜਿਹੇ ਚਮਤਕਾਰ ਕਰ ਦਿੰਦਾ ਹੈ ਜੋ ਅਸੀਂ ਸੋਚੇ ਵੀ ਨਹੀਂ ਹੁੰਦੇ। ਇਸ ਕਰਕੇ ਸਾਨੂੰ ਵਾਹਿਗੁਰੂ ਜੀ ਦਾ ਨਾਮ ਸਿਮਰਨ ਕਰਨਾ ਚਾਹੀਦਾ ਹੈ, ਕਿਉਂਕਿ ਪੈਸੇ ਸਾਡੇ ਲਈ ਉਹ ਨਹੀਂ ਕਰ ਸਕਦੇ ਜੋ ਪਰਮਾਤਮਾ ਸਾਡੇ ਲਈ ਕਰ ਸਕਦਾ ਹੈ। ਹਾਂ, ਪੈਸਾ ਸਾਡੇ ਲਈ ਜ਼ਰੂਰੀ ਹੈ, ਪਰ ਪੈਸੇ ਦੇ ਨਾਲ ਨਾਲ ਆਪਣੀ ਸਿਹਤ ਦਾ ਵੀ ਧਿਆਨ ਰੱਖੋ ਤੇ ਵਾਹਿਗੁਰੂ ਦਾ ਨਾਮ ਵੀ ਜ਼ਰੂਰ ਜਪੋ। ਜਿੰਨਾ ਵੀ ਹੋ ਸਕੇ ਪੁੰਨ ਦਾਨ ਵੀ ਜ਼ਰੂਰ ਕਰੋ। ਜੇ ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗੇ ਹੋਣ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਕਮੈਂਟਾਂ ਵਿੱਚ ਆਪਣੀ ਰਾਏ ਵੀ ਜ਼ਰੂਰ ਦੇਣਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੇ ਬੈਲ ਆਈਕਨ ਵੀ ਜ਼ਰੂਰ ਔਨ ਕਰਨਾ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।